ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਬਰਨਾਲਾ। ਚਾਰ ਨਗ ਦਿਖਾਵਾਂਗੇ, ਇੱਕ ਦੂਜਾ ਸੂਆ ਬੈੜ ਸੂੰਦੀ ਆ, ਕੱਢਦੀ ਆ ਟਾਈਮ ਥੋੜਾ ਜਿਹਾ, ਤੇ ਇੱਕ ਜਿਹੜੀ ਨਾਲ ਬੱਛੀ ਖੜੀ ਆ ਉਹ ਹੈਗੀ ਆ ਖੀਰੀ ਤੇ ਹੈਗੀ ਆ ਟੌਪ ਦੇ ਸਿਮਨ ਦੀ, ਤੇ ਨਾਲ ਦੋ ਹੈਗੀਆਂ ਨੇ ਛੋਟੀਆਂ ਬੱਛੀਆਂ, ਇੱਕ ਹੈਗੀ ਆ ਜੈਡ ਬਲੈਕ ਤੇ ਇੱਕ ਹੈਗੀ ਆ ਡੱਬੇ ਪ੍ਰਿੰਟ ਚ। ਕੁਆਲਿਟੀ ਚਾਰਾਂ ਦੀ ਹੈ, ਟੌਪ ਆ, ਚੰਗੇ ਸੀਮਨਾਂ ਦੀਆਂ ਨੇ। ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਕੱਲੀ ਕੱਲੀ ਦਾ ਰੇਟ ਆ ਜਿਹੜਾ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਜੱਸੇ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਬਾਈ, ਪੂਰੀ ਵਧੀਆ।
ਚੜ੍ਹਦੀ ਕਲਾ ਪਹਿਲਾਂ ਵਾਲੀਆਂ ਬੱਚੀਆਂ ਕਿੰਨੇ ਮਿੰਟਾਂ 'ਚ ਵੇਚ ਗਿਆ ਸੀ ਫਿਰ?
ਉਹਦਾ ਮੈਨੂੰ ਲੱਗਦਾ ਸਾਰੇ ਮਤਲਬ ਪੱਚੀ ਤੀਹ ਕੁ ਮਿੰਟ ਹੀ ਲੱਗੇ ਹੋਣਗੇ।
ਪੱਚੀ ਤੀਹ ਮਿੰਟਾਂ 'ਚ ਹੀ ਕਰਤਾ ਕੇਸ ਆ।
ਹਾਂ, ਕਿਉਂ ਚੀਜ਼ ਚੰਗੀ ਸੀ ਨਾ ਬਾਈ ਉਹ।
ਬਾਕੀ ਆ ਬਾਕੀ ਇੱਕ ਚੀਜ਼ ਹੋਰ ਆ ਯਾਰ, ਸੱਜਣਾ ਦੀ ਡਿਮਾਂਡ ਹੁੰਦੀ ਆ, ਜਾਂ ਜਿਵੇਂ ਕੱਟੀਆਂ ਦੀ ਲਾ ਲਓ, ਬੱਛੀਆਂ ਦੀ ਲਾ ਲਓ, ਹਨਾ।
ਹਾਂ
ਕਈ ਸੱਜਣ ਜ਼ਿਆਦੇ ਪੈਸੇ ਨਹੀਂ ਖਰਚ ਕਰ ਸਕਦੇ ਹੁੰਦੇ, ਚੰਗੀ ਬਰੀਡ ਤਿਆਰ ਕਰਨੀ ਹੁੰਦੀ ਆ, ਉਹਨਾਂ ਵਾਸਤੇ ਬਾਈ ਯਾਰ ਚੰਗੀ ਕੁਆਲਿਟੀ ਦੇ ਜਾਨਵਰ ਲੈ ਕੇ ਆਇਆ। ਇੱਥੋਂ ਕਰ ਲਈਏ ਸ਼ੁਰੂ।
ਹਾਂਜੀ ਹਾਂ, ਹਾਂਜੀ ਹਾਂ।
ਆ ਲੈ ਤੋੜ ਦੇ ਖੋਲ ਕੇ। ਸੂਆ ਕਿਹੜਾ ਜੱਸੇ ਦਾ?
ਸੂਆ ਦੂਸਰਾ ਬਾਈ।
ਸੂਆ ਦੂਜਾ, ਕੈ ਇੱਕ ਦਿਨ ਕੱਢਦੀ ਆ ਫਿਰ?
ਦਿਨ ਵੀਰੇ ਇਹਦੇ ਯਾਰ ਪੂਰੇ ਸਹੀ ਦੋ ਮਹੀਨੇ ਪਏ ਨੇ, ਪੂਰੇ ਦੋ ਮਹੀਨੇ।
ਪੂਰੇ ਆ ਦੋ ਮਹੀਨਿਆਂ ਤੱਕ ਵੀ ਬਣਾ ਜੂਗੀ ਆਰਡਰ ਥੱਲੇ ਪੂਰਾ ਡਬਲ, ਹਨਾ।
ਹਾਂ, ਪੂਰਾ ਪੂਰਾ ਜ਼ਿਆਦਾ ਖੁੱਲਦੇ ਤਾਂ ਬੈਠਿਆ ਨਹੀਂ ਜਾਂਦਾ ਹੈਗਾ। ਇਹ ਤਾਂ ਬਸ ਮਜਬੂਰੀ ਕਰਕੇ ਸੇਲ ਕਰੇ ਨੇ ਪਸ਼ੂ ਉਹਨਾਂ ਨੇ।
ਠੀਕ ਹੈ ਗੱਲ ਆ। ਤੇ ਜਾਨ ਜੂਨ ਹੈਗੀ ਆ ਬੱਛੀ ਚ ਚੰਗੀ। ਜੇ ਗੱਲਬਾਤ ਕਰ ਲਈਏ, ਕੱਦ ਹੈਗਾ ਵੱਡਾ, ਕੱਦ ਵੱਡਾ, ਜਾਨ ਜੂਨ ਫੁੱਲ ਆ ਤੇ ਪ੍ਰਿੰਟ ਹੈਗਾ ਟੌਪ ਕੁਆਲਿਟੀ ਦਾ, ਮੱਝਾਂ ਨਾਲ ਦੀ ਬਾਡੀ ਆ ਗਾਂ ਦੀ। ਜੇ ਗੱਲਬਾਤ ਕਰ ਲਈਏ, ਪਹਿਲਣ ਦਾ ਕੀ ਦੁੱਧ ਦੱਸਿਆ ਜੱਸੇ ਉਹਨਾਂ ਨੇ?
ਪਹਿਲਾਂ ਬਈ ਇਹਨੇ ਸਤਾਈ ਅਠਾਈ ਲੀਟਰ ਦੁੱਧ ਦਿੱਤਾ ਹੋਇਆ ਆਪਾਂ।
ਸਤਾਈ ਅਠਾਈ ਕਿਲੋ।
ਹਾਂ,
ਇੱਥੋਂ ਲੰਬਾਈ ਲੰਬੂਈ ਦਿਖਾ ਦੀ ਉਸਤਾਦ, ਲੰਬਾਈ ਲੰਬੂਈ ਦਿਖਾ ਦੇ ਸਮਾਰ ਕੇ।
ਇਹਦਾ ਆਪਾਂ ਸਾਰਾ ਰਿਕਾਰਡ ਵੀ ਦਵਾ ਦਾਂਗੇ। ਇਹ ਆਪਾਂ ਆਪਣੇ ਪਿੰਡੋਂ ਹੀ ਲਈ ਹੋਈ, ਆਪਣੇ ਇਹ ਗਵਾਂਢ ਦੇ ਵਿੱਚੋਂ ਚਾਚੇ ਕਹਿ ਤੋਂ ਸਾਰਾ ਰਿਕਾਰਡ ਦਵਾ ਦਿਆਂਗੇ ਆਪਾਂ ਇਹਦਾ ਏ ਟੂ ਜ਼ੈਡ।
ਠੀਕ ਆ ਗੱਲ, ਸਾਰਾ ਰਿਕਾਰਡ ਇਹਦਾ ਦਵਾ ਦਾਂਗੇ। ਕਿਹੜੇ ਸੀਮਨ ਦੀ ਆ ਕੁਝ ਪਤਾ ਹੈ?
ਇਹ ਸੀਮਾ ਦਾ ਤਾਂ ਭਰਾਵਾ ਉਹਨਾਂ ਨੂੰ ਕੋਈ ਪਤਾ ਨਹੀਂ, ਇਹਦੇ ਹੁਣ ਸੀਮਨ ਲੱਗਿਆ ਹੋਇਆ ਚਾਲੀ ਇੱਕ ਸੌ ਵੀਹ ਦਾ ਡੈਨਮਾਰਕ ਦਾ।
ਚਾਲੀ ਇੱਕ ਸੌ ਵੀਹ ਦਾ ਇਹਦੇ ਹੁਣ ਲੱਗਿਆ ਹੋਇਆ।
ਹਾਂ, ਨਹੀਂ ਆਪ ਨਹੀਂ ਪਤਾ ਕਿਹੜੇ ਸੀਮਨ ਦੀ, ਆਪਾਂ ਐਵੇਂ ਕਹੀ ਜਾਈ ਹੈ ਨਾ।
ਅੱਛਾ, ਆਪ ਨਹੀਂ ਪਤਾ ਵੀ। ਠੀਕ ਆ ਗੱਲ ਆ। ਬੱਛੀ 'ਚ ਜਾਨ ਜੂਨ ਚੰਗੀ ਆ ਤੇ ਕੱਦ ਵੱਡਾ ਆ ਗਿਆ, ਨਾਲ ਖੜ ਕੇ ਦਿਖਾ ਦੇ ਜੱਸੇ, ਕੱਦ ਆ ਗਿਆ ਫੁੱਲ ਵੱਡਾ, ਕਿਉਂਕਿ ਦੋ ਮਹੀਨੇ ਪਏ ਨੇ ਹੁਣੀ ਇਹ ਐ ਮੰਨ ਲਓ ਵੀ ਮਾੜੀ ਮੋਟੀ ਤਿਆਰੀ ਲੱਗ ਹੀ ਕਰਨਾ।
ਹਾਂ, ਲੱਗ ਗਈ ਵੀਰੇ ਕਰਨ। ਇਹ ਵੀ ਹੁਣ ਥੋੜਾ ਉਹਨਾਂ ਨੇ ਜਾਣਾ ਯਾਰ ਬਾਹਰ ਕੈਨੇਡਾ ਦਾ, ਉਹਨਾਂ ਦਾ ਵੀਜ਼ਾ ਆਇਆ ਪਿਆ ਉਦੋਂ, ਬਸ ਉਹਨਾਂ ਨੇ ਜਲਦੀ ਕਰਕੇ ਥੋੜੀ ਦੁੱਧ ਵੀ ਡਰਾਈ ਛੇਤੀ ਕਰਤੀ,
ਠੀਕ ਆ ਗੱਲ। ਕੈਨੇਡਾ ਵਾਲੇ ਵੀਜ਼ੇ ਨੇ ਫਿਰ ਪਸ਼ੂ ਬਕਿਆ ਤੇ ਹੈ ਆ।
ਪਸ਼ੂ ਬਕਿਆ ਤੇ ਉਹਨਾਂ ਦੇ।
ਕੈਨੇਡਾ ਵਾਲੇ ਵੀਜ਼ੇ ਦੇ ਚੰਗੇ ਜਾਨਵਰ ਬੰਦਾ ਵੇਚ ਜਾਂਦਾ, ਜਿਹੜੇ ਜਵਾਕਾਂ ਵਾਂਗੂ ਪਾਲੇ ਹੁੰਦੇ ਆ ਨਾ।
ਹਾਂ, ਹੁਣ ਦੁੱਧ ਵੀ ਚੰਗੇ ਤੇ ਡਰਾਈ ਕਰੀ ਨਾ, ਹੁਣ ਇਹਨਾਂ ਨੇ ਤੇਰਾਂ ਕਿਲੋ ਤੇ ਡਰਾਈ ਕਰੀ ਹੋਈ ਹੈ।
ਚਲੋ ਉਹ ਤਾਂ ਅੱਡੋ ਅੱਡ ਹੁੰਦਾ ਸਿਸਟਮ। ਠੀਕ ਹੈ ਗੱਲ। ਪੈਸੇ ਇਹਦੇ ਕਿੰਨੇ ਲੈ ਲਾਂਗੇ ਜੱਸੇ?
ਇਹ ਥੋੜੀ ਕੱਚੀ ਹੈ ਬਈ, ਆਪਾਂ ਰੇਟ ਇਹਦਾ ਫੋਨ ਤੇ ਕਰ ਲਾਂਗੇ ਉਹ ਜੇ ਹਿਸਾਬ ਨਾਲ।
ਅੱਛਾ, ਬਾਲਾ ਤਾਂ ਨਹੀਂ ਮੰਗਦਾ?
ਨਹੀਂ ਨਹੀਂ ਬਾਹਲਾ ਨਹੀਂ ਆਪਾਂ ਕਿਉਂ, ਹੁਣ ਜਿਹੜੇ ਮੈਂ ਜਿਹੇ ਇਹੀ ਗਾਂ ਤਿਆਰ ਹੋ ਗਈ, ਘੱਟ ਤੋਂ ਘੱਟ ਇਹ ਡੇਢ ਲੱਖ ਦੀ ਗਾਂ ਬਣ ਜੂ।
ਠੀਕ ਹੈ ਗੱਲ।
ਕਿਉਂ ਐਤਕੀ ਇਹਨੇ ਆਹ ਸੂਏ ਤੇ ਹੁਣ ਦੇਣਾ ਇਹਨੇ ਐਤਕੀ, ਕਿਉਂ ਮੌਸਮ ਵੀ ਪੂਰਾ ਵਧੀਆ, ਪੈਂਤੀ ਲੀਟਰ ਦੁੱਧ ਆਰਾਮ ਦੇ ਨਾਲ ਕੱਢ ਦੂ।
ਕਿਉਂਕਿ ਗਾਵਾਂ ਦੀ ਡਿਮਾਂਡ ਵੀ ਚੰਗੀ ਆ ਨਾ। ਠੀਕ ਹੈ, ਚੌਂਤੀ ਪੈਂਤੀ ਦੇ ਗੇੜ ਪਾ ਦੂ। ਤੇ ਬਾਕੀ ਜਿਹੜੇ ਸੱਜਣ ਨੇ ਯਾਰ ਚੀਜ਼ ਖਰੀਦਣੀ ਹੁੰਦੀ ਆ, ਮਾਲਕ ਦਾ ਫਰਜ਼ ਹੁੰਦਾ ਡਿਟੇਲ ਦੱਸਣਾ, ਤੇ ਤੁਹਾਡਾ ਫਰਜ਼ ਹੁੰਦਾ ਬਾਈ ਯਾਰ ਆਪਦੀ ਸਮਝ ਨਾਲ ਹਨਾ, ਆਪਦੀ ਸਮਝ ਨਾਲ ਜਾਨਵਰ ਨੂੰ ਖਰੀਦਣਾ ਤਸੱਲੀ ਕਰਕੇ ਵੀ ਤੁਹਾਡੀ ਸਮਝ ਨਾਲ ਇਹ ਕਿੰਨਾ ਕੁ ਪਾ ਦੂ ਜਾਂ ਇਹ ਚ ਕਿੰਨੀ ਕੁ ਕੁਆਲਿਟੀ ਆ, ਤੁਸੀਂ ਉਹ ਹਿਸਾਬ ਨਾਲ ਪੈਸੇ ਲਾਉਣੇ ਨੇ।
ਹਾਂ ਹਾਂ ਹਾਂ, ਆਪਦੀ ਸਮਝ ਨਾਲ ਆਪਦੀ ਤਸੱਲੀ ਕਰਕੇ ਲੈਣਾ ਹਨਾ। ਹਾਂ, ਕੁਆਲਿਟੀ ਵੀ ਹੁਣ ਅਗਲੇ ਨੂੰ ਦੀਂਦੀ ਹੋਈ ਹੈ ਹਨਾ, ਪ੍ਰਿੰਟ ਪ੍ਰਿੰਟ, ਬਾਕੀ ਇਹਦਾ ਜਿਹੜਾ ਬਾਡੀ weight ਆ, ਬਾਡੀ weight ਦੇ ਹਿਸਾਬ ਨਾਲ ਇਹਨੂੰ ਦੁੱਧ ਦੇਣਾ।
ਹਾਂ
ਬਾਕੀ ਇਹਦਾ ਫੇਸ ਕੁਆਲਿਟੀ ਦੇਖੋ, ਬਰੀਡ ਬਰੂਡ ਦੀ ਬਹੁਤ ਜ਼ਿਆਦਾ ਚੰਗੀ ਆਈ ਨਹੀਂ ਹੈ ਕਿ ਕੋਈ ਹਨਾ।
ਆ ਬਰੀਡ ਬਰੂਡ ਵੱਛੀ ਜੀ ਚੰਗੀ ਆ, ਕੱਦ ਵਿੱਟ ਬਹੁਤ ਆ।
ਹਾਂ, ਬਰੀਡ ਬਹੁਤ ਜ਼ਿਆਦਾ ਚੰਗੀ ਆ,
ਉਰੇ ਉੱਤੋਂ ਦਿਖਾਈ ਲਾ ਕੇ, ਉਰੋਂ ਉਰੋਂ ਐ ਟਰੱਕ ਕੇ ਲੱਗੂਗਾ ਤੁਹਾਨੂੰ ਖੜਾ।
ਜਮਾ ਸਟ੍ਰੇਟ ਆ ਵੀਰੇ, ਪੂਰੀ ਸਿੱਧੀ ਬਾਡੀ ਦੀ ਹੈ, ਨਹੀਂ ਹੈਗੀ ਕੋਈ ਹਲਕੀ ਫੁਲਕੀ ਬੱਸੀ ਆ ਕੇ ਕੋਈ ਕਹਿ ਦੂ।
ਪੂਰੀ ਸਟ੍ਰੇਟ ਆ ਤੇ ਲੈਗ ਸਕੋਰ ਵੀ ਮਜ਼ਬੂਤ ਆ ਵੱਛੀ ਦਾ। ਪੈਸੇ ਬਾਈ ਕਹਿੰਦਾ ਇਹਦੇ ਲੈ ਲਾਂਗੇ ਫੋਨ ਤੇ।
ਪੂਰੀ ਠੰਡੀ ਸੀਲ ਆ, ਬੰਦਾ ਇਹਨੂੰ ਜਿਵੇਂ ਮਰਜ਼ੀ ਕੋਈ ਚੋਈ ਚੱਲੇ ਹਨਾ, ਕੋਈ ਮਸ਼ੀਨ ਦਾ ਨਹੀਂ ਇਹਨੂੰ, ਕੋਈ ਹੱਥੀਂ ਚਵਾਈ ਦਾ ਨਹੀਂ।
ਠੀਕ ਹੈ ਗੱਲ। ਤੇ ਹੁਣ ਆ ਦੋ ਨੰਬਰ ਵਾਲੀ ਤੇ ਆਹ ਦਿਖਾ ਓਏ, ਆਹ ਦਿਖਾ ਗਰੀ ਕੁਆਲਿਟੀ, ਆਹ ਦਿਖਾ ਦੇ ਇੱਕ ਵਾਰੀ। ਲੈ ਇਹ ਵੀ ਤੋੜ ਦੇ ਜੱਸੇ ਖੋਲ ਕੇ। ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਵੀਰੇ ਹੁਣ ਗਿਆਰਾਂ ਮਹੀਨਿਆਂ ਦੀ ਬੱਸੀ ਆ ਇਹ, ਸਹੀ ਗਿਆਰਾਂ ਮਹੀਨਿਆਂ ਦੀ ਬੱਸੀ।
ਸਿਰਫ ਗਿਆਰਾਂ ਵਾਲਾ ਯਾਰ ਉਹ ਗੱਪ ਜਿਹਾ ਲੱਗਦਾ ਗਿਆਰਾਂ ਮਹੀਨੇ ਵਾਲਾ ਹੈ।
ਗੱਪ ਲਾਦਾ ਬਈ, ਬਰੀਡ ਹੈ, ਬਰੀਡ ਕਰਕੇ ਆ ਨਾ,
ਅੱਛਾ ਆ ਸਿੱਧੀ ਤੋਰਦੇ ਆ ਸਾਹਮਣੇ ਪਿਛਾਂ ਵਾਲੇ ਬੰਨੇ ਹੋ ਕੇ ਦਿਖਾ ਦੇ ਗਰੀ, ਸਟੇਟ ਤੁਰੂਗੀ ਜਦੋਂ ਸਮਾਰ ਗਿਆ ਨਾ। ਆ ਗਿਆਰਾਂ ਮਹੀਨੇ ਵਾਲਾ ਬਈ ਲੱਗਦਾ ਗੱਪ ਜਿਹਾ, ਪਤਾ ਨਹੀਂ ਐਡੇ ਐਡੀਆਂ ਆਪਾਂ ਨੇ ਕਦੇ ਦੇਖੀਆਂ ਨਹੀਂ ਹੈਗੀਆਂ।
ਦੇਖਿਆ ਨਹੀਂ ਨੇ ਹੈਗੀਆਂ।
ਇਹ ਇੱਥੇ ਇੱਥੇ ਖੜਾ ਲਾ, ਇੱਥੇ ਖੜਾ ਲਾ, ਇੱਥੋਂ ਦਿਖਾ ਦੇ ਫੇਸ ਕੁਆਲਿਟੀ ਜਮਾ ਐ ਨਾ, ਇੱਥੋਂ ਦਿਖਾ ਓਏ, ਇੱਥੋਂ ਬਣਦੀ ਆ ਗੱਲ। ਹਾਂ ਲੈ ਚੱਲ ਇਹਨੂੰ। ਕੁਆਲਿਟੀ ਹੈਗੀ ਆ ਫੁੱਲ, ਬਰੀਡ ਆ ਗਈ ਇਹਦੇ ਵਿੱਚ ਫੁੱਲ ਹਨਾ।
ਪੂਰੀ ਫੁੱਲ ਬਰੀਡ ਹੈ, ਕੋਈ ਮਾੜੀ ਮੋਟੀ ਮਿਕਸ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ।
ਬਰੀਡ ਪੂਰੀ ਆ ਗਈ। ਚਾਰੇ ਇਹਦੇ ਮੇਰਾ ਖਿਆਲ ਆ ਜਿਹੜੇ ਖੁਰ ਕਹਿੰਦੇ ਹੁੰਦੇ ਨੇ, ਖੁਰ ਵੀ ਵਾਈਟ ਨੇ ਹਨਾ। ਆ ਹਾਂਜੀ
ਅਗਲੇ ਆਪਾਂ ਕਹਿੰਦੇ ਨਹੀਂ ਹੁੰਦੇ ਜਦੋਂ ਨਿੱਕੀ ਬੱਸੀ ਹੁੰਦੀ ਯਾਰ ਵੀ ਪਿੰਕ ਨੋਜ਼ ਵਾਲੀ ਆ।
ਠੀਕ ਆ ਗੱਲ। ਆ ਇਧਰਲੇ ਬੰਨੇ ਆ ਕੇ ਦਿਖਾ ਦੇ। ਕਈ ਵਾਰੀ ਨਾ ਮੈਂ
ਖੜਨੀ ਖੁੜਨੀ ਦੇਖੋ, ਜਿਹੜਾ ਬਾਡੀ ਦਾ ਸਟਰਕਚਰ ਆ ਹਨਾ, ਫੇਸ ਕੁਆਲਿਟੀ।
ਆ ਇੱਕ ਦੋ ਵਾਰੀ ਮੈਂ ਪੀਡੀਐਫ ਤੇ ਗਿਆ ਵੀ ਇੱਕ ਦੋ ਵਾਰੀ ਇੱਕ ਗਾਂ ਬਾਹਰ ਕਰੀ ਸੀ, ਉਹ ਕਹਿੰਦਾ ਬਾਈ ਯਾਰ ਬਾਹਰ ਕਾਹਤੋਂ ਕਰਤੀ ਹੈ ਨਾ, ਕਹਿੰਦਾ ਇਹਦਾ ਜਿਹੜਾ ਖੁਰ ਹੈ, ਖੁਰ 'ਚ ਥੋੜੀ ਜਿਹੀ ਬਲੈਕਨੈਸ ਆ ਗਈ, ਕਹਿੰਦਾ ਉੱਥੇ ਕੰਪੀਟੀਸ਼ਨ ਬੜਾ ਟਫ ਹੋ ਜਾਂਦਾ ਜਾ ਕੇ, ਕਿਉਂਕਿ ਇਹਦੇ 'ਚ ਪੈਰਾਂ ਪੂਰਾਂ ਦੀ ਗੱਲ ਕਰ ਲਈਏ, ਪੈਰ ਵੀ ਬਿਲਕੁਲ ਵਾਈਟ ਆ ਗਈ।
ਹਾਂ ਹਾਂ ਹਾਂ,
ਮੇਲੇ ਮੇਲੇ 'ਚ ਖੜੀ ਕਰਨ ਵਾਲੀ ਬੱਚੀ ਵੀ ਹੈ ਜੇ ਕਿਸੇ ਸੱਜਣ ਨੇ ਲੈ ਕੇ ਜਾਣੀ ਹੈ।
ਪੂਰੇ ਬਿਲਕੁਲ ਵਾਈਟ ਕਲਰ ਦੇ ਆ। ਜਿਹਨੇ ਬਈ ਯਾਰ ਹਨਾ ਹਜੇ ਦੰਦਾਂ 'ਚ ਵੀਰੇ ਖੀਰੀ ਆਪਾਂ ਦਿਖਾ ਵੀ।
ਦੰਦਾਂ 'ਚ ਕਿਵੇਂ ਜੱਸੇ, ਦਿਖਾ ਦੂਗੀ ਦੰਦ?
ਹਾਂ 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 ਹਾਂ,
ਤਾਂ ਦੰਦ ਦਿਖਾ ਦੇ ਸੱਜਣਾਂ ਨੂੰ, ਤਸੱਲੀ ਹੋ ਜੂਗੀ ਮਾੜੀ। ਹਾਂ ਬੋਚ ਕੇ ਬੋਚ ਕੇ ਬੋਚ ਕੇ ਦਿਖਾ ਦੇ, ਬੋਚ ਕੇ ਬੋਚ ਕੇ ਫੜ ਕੇ ਦਿਖਾ ਦੇ। ਆ ਗਹਿਰੀ ਲਾ ਨੇੜੇ ਇੱਧਰ ਓਏ, ਇੱਥੋਂ ਦਿਖਾ ਦੇ।
ਹਲੋ ਜੀ।
ਦੰਦਾਂ 'ਚ ਆ ਗਈ ਬਿਲਕੁਲ ਖੀਰੀ, ਊਂ ਯਕੀਨ ਜਾਂ ਨਹੀਂ ਆਉਂਦਾ ਸੱਜਣਾਂ ਨੂੰ ਦੇਖਣ ਵਾਲਿਆਂ ਨੂੰ।
ਹਾਂ,
ਹੁਣ ਭਰੋਸਾ ਜਿਹਾ ਹੋ ਜੂ ਜੇ ਕਿਸੇ ਸੱਜਣ ਨੇ ਆਨਲਾਈਨ ਵੀ ਮੰਗਾਉਣੀ ਆ।
ਆਨਲਾਈਨ ਮੰਗਾ ਲੈ ਬਈ, ਬਰੀਡ ਵੀ ਬਹੁਤ ਜ਼ਿਆਦਾ ਤਗੜੇ ਤੁਸੀਂ ਇਹਦਾ ਜਿਹੜਾ।
ਗੱਬਣ ਵੀ ਯਾਰ ਇੱਕ ਦੋ ਮਹੀਨੇ ਸਾਂਭ ਕੇ ਹੋ ਜੂ ਨਾ।
ਹਾਂ,
ਗੱਬਣ ਵੀ ਮਹੀਨੇ ਵੀਹ ਮਹੀਨੇ ਵੀਹ ਦਿਨ ਚ ਹੀ ਗੱਬਣ ਹੋਣ ਵਾਲੀ ਐ। ਕੁਆਲਿਟੀ ਬੱਚੀ 'ਚ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਹੈ ਤੇ ਕੱਦ ਕਾਠ ਦੀ ਵੀ ਚੰਗੀ ਆ ਗਈ। ਲੈ ਇੱਥੋਂ ਗਰੀ ਇਹਦੇ ਕੱਦ ਦਾ ਵੀ ਕਰਾ ਦੇ ਆਈਡੀਆ ਓਏ, ਕੱਦ ਵੀ ਚੰਗਾ ਬੱਚੀ ਦਾ, ਕੁਆਲਿਟੀ ਦੀ ਚੀਜ਼ ਬਣਨਾ ਇਹਨੇ ਪੂਰੀ ਜਮਾ ਟੌਪਰ ਕਹਿੰਦੇ ਨੇ ਜਿਹਨੂੰ।
ਬਾਕੀ ਬਈ ਜਿਹੜਾ ਇਹਦਾ ਲੇਵਾ ਨਾ, ਲੇਵਾ ਬਹੁਤ ਜ਼ਿਆਦਾ ਚੰਗਾ ਬਣੂਗਾ। ਤੁਸੀਂ ਹੁਣ ਦੇਖੋ, ਸਿੰਗਲ ਚਾਰ ਥਾਣੀ ਨੇ, ਕੋਈ ਫਾਲਤੂ ਥਾਣ ਨਹੀਂ।
ਥਣ ਵੀ ਸਿੰਗਲ ਚਾਰ ਨੇ, ਕੋਈ ਫਾਲਤੂ ਨਹੀਂ ਹੈਗਾ, ਕਿਉਂਕਿ ਗਾਵਾਂ 'ਚ ਅਕਸਰ ਆ ਜਾਂਦਾ ਕਈ ਵਾਰੀ।
ਬਾਕੀ ਹੁਣ ਇਹਦੀ ਜਿਹੜੀ ਮਿਲਕ ਵੇਨ ਆ, ਉਹ ਵੀ ਤੁਹਾਨੂੰ ਬਰੀਕ ਬਰੀਕ ਇੱਥੇ ਜੇ ਕੈਮਰੇ 'ਚ ਦੀਂਦੀ ਤਾਂ ਦੇਖ ਲਓ ਵੀ ਨਹੀਂ, ਬਰੀਕ ਬਰੀਕ ਦੋਨੇ ਸਾਈਡ ਤੇ ਮਿਲਕ ਵੇਨ ਚੱਲਦੀਆਂ ਨੇ।
ਠੀਕ ਆ ਗੱਲ। ਨਹੀਂ ਬਰੀਡ ਆ ਜਿਹੜੀ, ਬਰੀਡ ਨੇ ਤਾਂ ਹੁਣ।
ਬਰੀਡ ਬਈ ਇਹ ਬਰੀਡ ਹੁਣ ਜਿਹਨੇ ਬਰੀਡ ਅੱਗੇ ਪੂਰੀ ਟੌਪ ਦੀ ਵੀ ਤਿਆਰ ਕਰਨੀ ਹੈ ਹਨਾ, ਇਹਨੇ ਪਹਿਲੇ ਸੂਏ ਘੱਟ ਤੋਂ ਘੱਟ ਬੱਤੀ ਤੇਤੀ ਲੀਟਰ ਦੁੱਧ ਪਾ ਦੇਣਾ ਆਰਾਮ ਦੇ ਨਾਲ, ਜਿਹਨੇ ਚੰਗੀ ਕੇਅਰ ਕਰ ਲਈ।
ਹਾਂਜੀ ਠੀਕ ਆ ਗੱਲ। ਹਾਂ ਚੰਗੀ ਬਰੀਡ ਆ ਜਿਹੜੀ ਯਾਰ, ਉਹਦਾ ਤਾਂ ਬਰੀਡ ਦਾ ਫਰਕ ਹੁੰਦਾ ਹੀ ਆ।
ਹਾਂ, ਬਰੀਡ ਨੇ ਤਾਂ ਦੁੱਧ ਬਈ ਤੈਨੂੰ ਪਤਾ ਆਟੋਮੈਟਿਕਲੀ ਕੱਢਣਾ ਹੀ ਕੱਢਣਾ ਹਨਾ।
ਪੈਸੇ ਇਹਦੇ ਕਿੰਨੇ ਲੈ ਲਾਂਗੇ ਜੱਸੀ?
ਇਹ ਬਈ ਮੁੱਲ ਚਾਹੇ ਜਿੰਨਾ ਮਰਜ਼ੀ ਕਰਾ ਲਓ ਹਨਾ, ਇਹ ਆਪਾਂ ਅੱਜ ਦੇ ਦਿਆਂਗੇ ਇਹ ਆਪਾਂ ਛੱਤੀ ਹਜ਼ਾਰ ਰੁਪਏ ਦੀ ਬੱਸੀ।
ਹਾਂਜੀ, ਇਹ ਦੇ ਦਾਂਗੇ ਬਾਈ ਕਹਿੰਦਾ ਛੱਤੀ ਦੀ, ਪਰ ਕੁਆਲਿਟੀ ਇਹਦੀ ਆ ਗਈ ਯਾਰ ਬਾਲੀ ਟੌਪ। ਇੱਥੋਂ ਦਿਖਾਈ ਗਾਰੀ, ਪਛਾਣ ਹੋ ਕੇ ਸਾਰੀ ਦਿਖਾ ਦੇ।
ਜੇ ਇਹੀ ਬੱਸੀ ਕਿਸੇ ਹੋਰ ਕੋਲੇ ਹੁੰਦੀ ਪੰਜਾਹ ਹਜ਼ਾਰ ਤੋਂ ਕੋਈ ਘੱਟ ਨਹੀਂ ਸੀ ਦਿੰਦਾ ਇਹਨੂੰ।
ਹਾਂ, ਕੁਆਲਿਟੀ ਯਾਰ ਮੈਨੂੰ ਬਾਹਲੀ ਐਂਡ ਲੱਗੀ ਯਾਰ, ਜਮੀ ਸਿਰਾ ਲੱਗੀ ਵੀ ਜਿਹਨੂੰ ਸਿਰਾ ਆਖ ਦਿੰਦੇ ਨੇ, ਉਹ ਕੁਆਲਿਟੀ ਹੈ।
ਹਾਂ, ਸਿਰਾ ਹੈਗੀ ਆ ਨਾ ਬਈ ਸਿਰਾ ਆਪਾਂ ਹੈ
ਤੇ ਹੁਣ ਆ ਜਾ ਇੱਧਰ ਨੰਨੀ ਪਰਿੰਦੀ ਤੇ ਲਿਆ ਓਏ, ਆ ਵੀ ਤੋਰ ਦੇ ਜੱਸਿਆ ਖੋਲ ਕੇ। ਬਲੈਕ ਚੀਜ਼ ਇਹ ਵੀ ਚੰਗੀ ਆ, ਲੱਭ ਕੇ ਕਿੱਧਰੋਂ ਲੈ ਆ?
ਬਾ ਪਾਲ ਕੇ ਬਈ ਐਂ ਤੁਰੇ ਫਿਰਦੇ ਆ, ਪਾਲਣੀਆਂ ਪੈਂਦੀਆਂ ਨੇ ਹੌਲੀ ਹੌਲੀ।
ਹਾਂ, ਇਹਦੀ ਜੱਸੇ ਕਿੰਨੀ ਕੁ ਉਮਰ ਆ ਓਏ?
ਬਾਕੀ ਹੁਣ ਜਿਹੜੀ ਇਹਦੇ ਦੇਖੋ, ਇਹਦੀ ਹੈਗੀ ਬਈ ਪੰਜ ਕੁ ਮਹੀਨਿਆਂ ਦੀ ਉਮਰ ਆ, ਪੰਜ ਕੁ ਮਹੀਨਿਆਂ ਦੀ ਉਮਰ ਆ।
ਹੈ ਇਹ ਇਹ ਗੱਦੀ ਜੀ ਹੁਣੀ ਪੱਟੀ ਜਾਂਦੀ ਨੇ ਪੰਜਾਂ ਮਹੀਨਿਆਂ ਦੀ ਨਾ। ਇੱਥੋਂ ਦਿਖਾ ਦੇ ਗਰੀ ਓਏ,
ਬਾਕੀ ਹੁਣ ਜਿਹੜਾ ਇਹਦਾ ਬਾਡੀ ਦਾ ਸਟਰਕਚਰ ਆ ਦੇਖੋ, ਕੁਆਲਿਟੀ ਕੁਆਲਿਟੀ ਇਹਦੇ ਵਿੱਚ ਪੂਰੀ ਜੈਡ ਬਲੈਕ ਐਚ ਐਫ।
ਪਛਾਣ ਨੂੰ ਹੋ ਕੇ ਦਿਖਾ ਦੇ। ਹਾਂ, ਇਹ ਇਹ ਵੀ ਯਾਰ ਸਿਰਾ ਆ ਗਈ ਹੈ ਨਾ, ਨਗੀਨੀ ਲਈ ਫਿਰਦਾ ਜੱਸਾ ਅੱਜ।
ਪੂਰੀ ਫੇਸ ਕੁਆਲਿਟੀ ਦੇਖੋ ਬਈ ਯਾਰ ਇਹਦੇ ਪਹਿਲਾਂ ਤਾਂ ਫੇਸ, ਇਹਦੇ ਪੰਜ ਮਹੀਨਿਆਂ ਦੀ ਉਮਰ ਆ ਪੂਰੇ, ਸਿਰਫ ਪੰਜ ਮਹੀਨੇ ਦੇ।
ਉਮਰ ਕਿੰਨੀ ਦੱਸੀ ਜੱਸੇ ਦੀ? ਸਿਰਫ ਪੰਜ ਮਹੀਨਿਆਂ ਦੀ। ਕੁਆਲਿਟੀ ਬਾਲੀ ਟੌਪ ਆ ਯਾਰ, ਪੈਰਾਂ ਪੂਰਾਂ ਦੀ ਬਾਲੀ ਸਿੱਧੀ ਆ, ਲੈਗ ਸਕੋਰ ਦੀ ਹੈ ਨਾ, ਕਿਤੋਂ ਵੀ ਲਾ ਲਾ ਵੀ ਹਰੇਕ ਪੱਖ ਤੋਂ ਚੰਗੀ ਆ
ਇਹਨੂੰ ਬੰਦਾ ਬਈ ਕੋਈ ਇੱਥੇ ਆ ਕੇ ਨਿੰਦ ਨਹੀਂ ਸਕਦਾ।
ਨਾ, ਨਿੰਦ ਨਹੀਂ ਸਕਦਾ ਉਹ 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 ਗੱਲ ਜ਼ਰੂਰ ਹੈ। ਆ ਪੈਸਿਆਂ ਦਾ ਕੋਈ ਜਿਵੇਂ ਮਰਜ਼ੀ ਕਹੀ ਜਾ ਵੀ ਮੈਨੂੰ ਇੰਨੇ ਕੁ ਦੀ ਲੱਗਦੀ ਆ, ਪਰ ਉਹ ਜਾਨਵਰਾਂ 'ਚ ਕੋਈ ਕਮੀ ਨਹੀਂ ਕੱਢ ਸਕਦਾ ਕਿਸੇ ਵੀ ਪੱਖ ਤੋਂ।
ਹਾਂ ਬਈ ਜਿਹੜੀ ਆਪਾਂ ਨਾ ਯਾਰ ਦੇਖੋ ਮੇਰੀ ਗੱਲ ਸੁਣੋ, ਜਿਵੇਂ ਮਰਜ਼ੀ ਕਹੀ ਜਾਈਏ, ਬਰੀਡ ਦੇਖੋ, ਫੇਸ ਕੁਆਲਿਟੀ ਹੈਗੀ ਕਿ ਨਹੀਂ।
ਕੁਆਲਿਟੀ 'ਚ ਕਮੀ ਨਹੀਂ, ਕਮੀ ਨਹੀਂ ਅੱਜ ਕੋਈ ਤੇਰੀ ਕੁਆਲਿਟੀ 'ਚ ਕੱਢ ਸਕਦਾ।
ਹਾਂ
ਤੇ ਬਾਕੀ ਕਮੈਂਟ ਕਰਕੇ ਵੀ ਦੱਸੋ ਵੀ ਬਾਈ ਦੇ ਜਾਨਵਰ ਕਿੱਦਾਂ ਦੇ ਨੇ ਯਾਰ, ਕਮੀ ਕੱਢਣ ਵਾਲੇ ਹੈ ਹੀ ਨਹੀਂਗੇ ਵੈਸੇ ਕਿਸੇ ਵੀ ਪੱਖ ਤੋਂ।
ਦੇਖੋ ਇਹਦੀ ਝੋਲੀ ਝਾਲੀ ਦੇਖੋ ਹੁਣ ਇਹਦੀ
ਆ ਦਿਖਾਈ ਇੱਥੋਂ, ਆ ਬੋਝ ਕੇ ਬੋਝ ਕੇ ਖੜਾ ਲਾ, ਥੋੜੀ ਜਿਹੀ ਨਵੀਂ ਆ ਤਾਂ ਕਰਕੇ ਕਰਦੀ ਆ ਸ਼ਰਾਰਤ। ਹਾਂ, ਇੱਥੋਂ ਦਿਖਾ ਦੇ ਉਹ ਇੱਕ ਵਾਰੀ। ਥਣ ਥਣ ਸਿੰਗਲ ਚਾਰ ਹੀ ਨੇ
ਸਿੰਗਲ ਚਾਰ ਥਾਣੀ ਨੇ ਦੇਖੋ, ਆਹ ਗੱਦੀ ਦੇਖੋ, ਦੇਖ ਕਿਵੇਂ ਜਿਵੇਂ ਗੱਭਣ ਬਹਿੜਾਂ ਦੀ ਨਹੀਂ ਹੁੰਦੀ, ਤਿੰਨ ਚਾਰ ਮਹੀਨੇ ਦੀ ਗੱਭਣ ਹੁੰਦੀ ਹੈ।
ਤੇ ਸੋਹਣੀ ਇਹ ਇਹ ਵੀ ਪੂਰੀ ਆ ਗਈ ਐਨ ਸ਼ਕੀਨ ਆ ਗਈ।
ਇਹ ਜਿਹੜਾ ਪਿੰਡਾ ਦੇਖੋ ਜਿਵੇਂ ਸ਼ਲੀਨ ਦਾ ਨਹੀਂ ਹੁੰਦਾ, ਚਮਕ ਦੇਖੋ, ਚਮਕ ਧਮਕ।
ਪੈਸੇ ਕਿੰਨੇ ਲਵਾਂਗੇ ਇਹਦੇ ਹੁਣ?
ਇਹਦਾ
ਪਛਾਣ ਹੋ ਜਾ, ਇਹਨੂੰ ਦਿਖਾ ਲੈਣ ਦੇ ਮੁੰਡੇ ਨੂੰ ਮਾਰ ਕੇ। ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਚਾਹੇ ਜਿੰਨਾ ਮਰਜ਼ੀ ਕਰਾਈ ਚੱਲੋ, ਇਹ ਆਪਾਂ ਜੈਸ ਨੂੰ ਦੇ ਦੇਂਗੇ ਆਪਾਂ ਪੰਦਰਾਂ ਹਜ਼ਾਰ ਰੁਪਏ ਦੀ ਬੱਸੀ।
ਇਹ ਦੇ ਦਾਂਗੇ ਪੰਦਰਾਂ ਹਜ਼ਾਰ ਦੀ, ਮਾਨਤਾਨ ਪੰਦਰਾਂ ਚੋਂ ਕਰਦੀ।
ਮਾੜਾ ਮੋਟਾ ਮਾਨਤਾਨ ਹੋਊ ਵੀਰੇ ਇਹਦੇ ਚ ਆਪਾਂ ਤਾਂ ਤੈਨੂੰ ਵੀ।
ਨਾਲ ਵਾਲੀ ਉਹ ਨਾਲ ਵਾਲੀ ਨਾ ਦੇ ਦਾਂਗੇ ਜੋੜੀ ਬਣਾ ਕੇ ਇਹਦੀ।
ਹਾਂ ਇਹਦੀ ਆਪਾਂ ਜੋੜੀ ਯਾਰ ਆਪਾਂ ਜੈਸ ਨੂੰ ਇਹ ਜੋੜੀ ਪਤਾ ਕਿੰਨੇ ਦੀ ਦੇ ਦਿਆਂਗੇ? ਵੀਹ ਹਜ਼ਾਰ ਰੁਪਏ ਦੀ ਜੋੜੀ ਦੇ ਦਿਆਂਗੇ ਜੀ, ਸਿਰਫ ਵੀਹ ਹਜ਼ਾਰ ਦੀ ਜੋੜੀ ਦੇ ਦਿਆਂਗੇ।
ਹਾਂਜੀ, ਸਿਰਫ ਵੀਹ ਹਜ਼ਾਰ ਦੀ ਜੋੜੀ। ਹਾਂ, ਇਹਨੂੰ ਵੀ ਤੋੜ ਦੇ ਖੋਲ ਕੇ। ਇਹ ਕਿੰਨੇ ਕ ਟਾਈਮ ਦੀ ਆ?
ਇਹ ਮੈਂ ਇਹ ਤੋਂ ਮਹੀਨਾ ਕੁ ਛੋਟੀ ਆ ਵੀਰੇ ਇਹ।
ਠੀਕ ਹੈ, ਇਹ ਚਾਰਾਂ ਕੁ ਮਹੀਨੇ ਦੇ ਕਿਹੜਾ।
ਹਾਂ ਇਹ ਚਾਰ ਮਹੀਨੇ ਦੀ ਬੱਸੀ ਹੈ, ਸਿੰਗਲ ਇਹਦੇ ਵੀ ਚਾਰ ਹੀ ਨੇ।
ਥਾਣੇ ਇਹਦੇ ਵੀ ਸਿੰਗਲ ਚਾਰ ਨੇ।
ਦੇਖੋ
ਹਾਂ, ਇੱਥੋਂ ਇੱਥੋਂ ਦਿਖਾ ਦੇ ਗਰੀ ਲਾ ਕੇ ਨੇੜੇ ਹੋਏ ਥੋੜਾ।
ਝੋਲੀ ਇਹਦੀ ਵੀ ਪੂਰੀ ਟੌਪ ਦੀ ਆ।
ਥਾਣੇ ਇਹਦੇ ਵੀ ਸਿੰਗਲ ਚਾਰ ਆ ਗਏ, ਕੋਈ ਫਾਲਤੂ ਨਹੀਂ ਹੈਗਾ, ਕਿਉਂਕਿ ਗਾਵਾਂ 'ਚ ਅਕਸਰ ਸ਼ਿਕਾਇਤ ਆ ਜਾਂਦੀ ਆ ਫਾਲਤੂਆਂ ਦੀ, ਉਹਦਾ ਵਹਿਮ ਵੀ ਨਾ ਕਰਿਆ ਕਰੋ, ਕਿਉਂਕਿ ਮੁਰਮਰੇ ਜੀ ਹੁੰਦੇ ਹੁੰਦੇ ਆ ਗਾਵਾਂ ਦੇ।
ਹਾਂ ਬਾਕੀ ਇਹਦੀ ਜਿਹੜੀ ਫੇਸ ਕੁਆਲਿਟੀ ਦੇਖੋ।
ਹਾਂ, ਇੱਥੋਂ ਮਾਰਦੇ, ਕਿਉਂਕਿ ਗਾਵਾਂ ਦੇ ਕਦੇ ਪੰਜ ਜਾਂ ਛੇ ਥਣ ਚੱਲਦੇ ਮੈਂ ਦੇਖੇ ਨਹੀਂ ਹੈਗੇ, ਇਹਨਾਂ ਦੇ ਚਾਰ ਹੀ ਚੱਲਦੇ ਹੁੰਦੇ ਨੇ, ਕਈ ਵਾਰੀ ਫਾਲਤੂ ਆ ਜਾਂਦਾ ਨਾ।
ਹਾਂ ਉਹ ਮੁਣਮਣੀਆਂ ਜਿਹੀਆਂ ਹੁੰਦੀਆਂ ਨਾਲ ਜਿਹੜੀ ਬਰੀਡ ਆ ਵੀਰੇ ਆਪਣੇ ਕੋਲ ਬਰੀਡ ਦੇ ਜਾਨਵਰ ਗੱਲ ਕਰੇ ਸੰਭਾਈ ਦੇ ਵਿੱਚੋਂ ਨਹੀਂ ਆਈ ਹੋਈ, ਜੇ ਵੀ ਜ਼ਿਆਦਾ ਸੰਭਾਈ ਘੱਟ ਸੀ ਬੰਦਿਆਂ ਕੋਲੇ।
ਇਹਦੀ ਸੰਭਾਲ ਥੋੜੀ ਘੱਟ ਆ ਨਾ।
ਦੁੱਧ ਇਹਦੀ ਮਾਂ ਦਾ ਹੈਗਾ ਸੀ ਵੀਰੇ ਤੀਹ ਕਿੱਲੇ ਲੀਟਰ,
ਇਹਦਾ ਬਲੈਕ ਦੀ ਮਾਂ ਦਾ ਆ ਕਾਲੀ
ਇਹਦੀ ਤਾਂ ਬਈ ਚਾਲੀ ਦੇ ਨੇੜੇ ਸੀਗਾ,
ਆਹਾ ਬੱਚੀ ਵੱਡੀ ਦਾ।
ਇਹਦਾ ਤਾਂ ਪਲੱਸ ਆ ਚਾਲੀ ਤੋਂ।
ਠੀਕ ਆ ਗੱਲ ਆ।
ਹਾਂ
ਇਹ ਜੋੜੀ ਦੇ ਦਾਂਗੇ ਵੀਹ ਹਜ਼ਾਰ ਦੀ। ਇਹਦੇ ਇਹਦੇ ਕਿੰਨੇ ਦੱਸਿਆ ਸੀ? ਇਹਦਾ ਛੱਤੀ।
ਛੱਤੀ ਹਜ਼ਾਰ ਰੁਪਏ ਦੇ ਵਿੱਚੋਂ ਵੀਰੇ ਮਾਨਤਾਨ ਬਸ ਪੰਜ ਚਾਰ ਸੌ ਰੁਪਏ ਸੌ ਤਿੰਨਾਂ ਦੇ ਵਿੱਚ ਆਪਾਂ ਮਾੜਾ ਮੋਟਾ ਹੋਰ ਮਾਨਤਾਨ ਕਰ ਦਿਆਂਗੇ।
ਜੇ ਜੱਸੇ ਕੋਈ ਤਿੰਨੇ ਲੈਂਦਾ ਇਹ, ਠੀਕ ਆ ਗੱਲ, ਜਿੰਨਾ ਰੇਟ ਦੱਸਿਆ ਜੇ ਕੋਈ ਸੱਜਣ ਤਿੰਨੇ ਲੈਂਦਾ ਕਰ ਦਾਂਗੇ ਸੌ ਕੁ ਮੀਲ ਤੱਕ ਪਹੁੰਚ ਆਪਾਂ।
ਸੌ ਮੀਲ ਤੱਕ ਕਰ ਦਿਆਂਗੇ ਬਾਈ, ਕਰ ਦਿਆਂਗੇ।
ਹੈ ਆ ਜਿੰਨਾ ਰੇਟ ਬਾਈ ਨੇ ਕਰਿਆ, ਇਹਦਾ ਛੱਤੀ ਕਰਿਆ, ਉਹ ਜੋੜੀ ਦਾ ਕਰਿਆ ਵੀਹ ਹਜ਼ਾਰ ਰੁਪਿਆ। ਛੱਤੀ ਤੇ ਵੀਹ ਤੁਸੀਂ ਲਾ ਲਓ, ਮੇਰਾ ਖਿਆਲ ਆ ਛਪੰਜਾ ਹਜ਼ਾਰ ਹੋ ਗਿਆ।
ਹਾਂ,
ਛਪੰਜਾ ਹਜ਼ਾਰ ਦੇ ਵਿੱਚ ਇਹ ਤਿੰਨੇ ਜਾਨਵਰਾਂ ਦੀ ਸੌ ਮੀਲ ਤੱਕ ਪਹੁੰਚ ਵੀ ਕਰ ਦਾਂਗੇ ਯਾਰ।
ਪਹੁੰਚ ਵੀ ਵੀਰੇ ਦੇਖੋ ਤਾਂ ਹੋਊਗੀ ਜੇ ਕੋਈ ਬਾਅਦ ਦੇ ਵਿੱਚ ਇੱਥੇ ਕਹੀ ਆ ਗਿਆ ਆ ਬਈ ਹਨਾ ਵੀ ਯਾਰ ਆਹ ਬੱਸੀ ਤੀਹ ਦੀ ਦੇ ਦਿਓ, ਮੈਨੂੰ ਪੰਦਰਾਂ ਦੇ ਦੇ ਦੇ, ਉਹ ਤਾਂ ਫਿਰ ਗਲਤ ਗੱਲ ਹੋਣੀ ਹੈ।
ਹਾਂਜੀ, ਨਹੀਂ ਪਹੁੰਚ ਹੋਊਗੀ ਜਿੰਨਾ ਰੇਟ ਮੰਗਿਆ ਓਨੇ ਚ ਹੀ।
ਓਨੇ ਚ ਪਹੁੰਚ ਹੋ ਜਾਊਗੀ ਜਿੰਨਾ ਰੇਟ ਆਪਾਂ ਮੰਗਿਆ।
ਹਾਂ, ਪਹੁੰਚ ਓਨੇ ਚ ਹੋ ਜੂਗੀ। ਚਲੋ ਛੋਟ ਛੱਪਾ ਜਿੰਨਾ ਕ ਮਰਜ਼ੀ ਦਾ ਹੁੰਦਾ ਉਹਨਾਂ ਕ ਬਾਈ ਕਰ ਦੂਗਾ, ਕਿਉਂਕਿ ਸੌਦੇ 'ਚ ਛੋਟ ਹੁੰਦੀ ਆ।
ਹਾਂ,
ਇਹ ਤਿੰਨਾਂ ਦੀ ਪਹੁੰਚ ਹੋ ਜੂਗੀ ਤੇ ਇਹਦਾ ਰੇਟ ਬਾਈ ਹੁਰੀ ਕਰਨਗੇ ਫੋਨ ਤੇ। ਤੇ ਚੀਜ਼ਾਂ ਹੈਗੀਆਂ ਨੇ ਚਾਰੇ ਟੌਪ ਕੁਆਲਿਟੀ ਦੀਆਂ। ਹਾਂ, ਨੰਬਰ ਬੋਲ ਦੇ ਜੱਸੇ ਤੇਰਾ
ਨੰਬਰ ਵੀਰੇ ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ, ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ।
ਇੱਕ ਵਾਰੀ ਹੋਰ ਬੋਲ ਦੇ। ਪਿੰਡ ਹੈਗਾ ਕਾਨੇ ਕੇ, ਤਹਿਸੀਲ ਹੈਗੀ ਆ ਤਪਾ ਤੇ ਜ਼ਿਲ੍ਹਾ ਹੈਗਾ ਸੱਜਣੋਂ ਬਰਨਾਲਾ। ਸੰਪਰਕ ਵੀਡੀਓ ਪਾਉਣ ਸਾਰੀ ਫਟਾਫਟ ਕਰ ਲਿਓ, ਜਿਹੜਾ ਲੈ ਗਿਆ ਲੈ ਗਿਆ, ਕਹਿੰਦਾ ਫਿਰ ਜਿਹੜਾ ਰਹਿ ਗਿਆ ਰਹਿ ਗਿਆ।
ਕਿਉਂਕਿ ਅੱਜ ਤਾਂ ਹੈ ਨਗੀਨੇ ਨੇ ਨਾ ਵੇ, ਨਗੀਨੇ ਤਾਂ ਬਸ ਨਾਲ ਦੀ ਨਾਲ ਤੈਨੂੰ ਪਤਾ ਕਿਉਂ ਆਪਣੇ ਕੋਲ ਹੁੰਦੇ ਵੀ ਨਗੀਨੇ ਨੇ।
ਹਾਂ
ਜਰਸੀ ਬੈੜਾ ਹੁੰਦੀਆਂ ਪੂਰੀਆਂ ਟੌਪ ਕੁਆਲਿਟੀ ਦੀਆਂ ਹੁੰਦੀਆਂ ਨੇ।
ਹਾਂ ਜਰਸੀ ਦਾ ਕੰਮ ਵੀ ਕਰਿਆ ਬਾਈ ਨੇ, ਕਰਿਆ ਹੈ ਨਾ ਪੂਰਾ ਟੌਪ ਕੁਆਲਿਟੀ ਦਾ, ਚੰਗੇ ਲੈਵਲ ਤੇ ਕਰਦਾ।
ਹਾਂ, ਕਿਉਂ ਬਰੀਡ ਹੁੰਦੀ ਆਪਣੇ ਕੋਲ ਚੰਗੀ, ਆਪਾਂ ਕੋਈ ਮਾੜਾ ਤੈਨੂੰ ਵੀ ਪਤਾ ਮਾੜਾ ਜਾਨਵਰ ਕਿਤੇ ਆਪਾਂ ਲੈ ਕੇ ਨਹੀਂ ਆਏ ਆਪਣੇ ਫਾਰਮ ਤੇ ਹਨਾ।
ਠੀਕ ਹੈ ਗੱਲ। ਤੇ ਬਾਕੀ ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਚਲਾ ਦੂੰਗਾ ਤੇ ਕਮੈਂਟ ਕਰਕੇ ਵੀ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।